आप लोग यहाँ खड़े हैं, हमारे भाई हैं, हम वर्दी उतार के पूरी फैमिली
12 तरीक से रह रहे हैं जी, किसी का कोई आधार कार्ड नहीं, किसी का कुछ नहीं है।
कोई बैर नहीं है।
मानो का सरकार जहाँ मर्जी उसका मौका हो जी, आप लियान का पूरा घेर रहे हैं इन्नू।
हम आ जाओ, हमारे भाई हैं।
क्यों रह रहे जी? नहीं, संगत ਨੂੰ ਕਮਰਾ
हम
आपके तो है जी, नहीं आपके ना उसके हैं।
ਸਾਰੇ ਠੇਕਾ ਕਰ ਰਹੇ ਪੂਰੀ ਪੀਂਦੇ ਅੰਦਰ ਗੁਰਦੁਆਰੇ में।
ये देखो जी,
ਲਿਆਣ ਕੇ यहाँ घेर रहे
नहीं, अपने उसमें रखो जी, अपनी वर्दी के लिए हम अपने थाने में ले जाओ।
ਸਮਝਦਾ ਕਿ ਇਹ ਸਾਨੂੰ ਬਹੁਤ ਵੱਡੀ ਚੁਣੌਤੀ ਹੈ ਖਾਲਸਾ ਪੰਥ ਨੂੰ। ਖੱਟੜ ਸਰਕਾਰ ਹੈ, ਉਹਨੂੰ ਆਪਣੀਆਂ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਗੁਰਦੁਆਰਾ ਸਾਹਿਬ ਜਿਹੜੇ ਨੇ, ਉਹਦੇ ਵਿੱਚ ਜਿਹੜੀ ਮਰਿਆਦਾ ਹੈਗੀ ਆ, ਉਹ ਇਸ ਕਮੇਟੀ ਨੇ ਪੂਰਨ ਰੂਪ ਵਿੱਚ ਭੰਗ ਕੀਤੀ ਆ।
ਇਹ ਇਲਜ਼ਾਮ ਗੰਭੀਰ ਨੇ। ਇੱਕ ਪਾਸੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਅੰਦੋਲਨ ਵਿੱਢਿਆ ਗਿਆ ਤਾਂ ਦੂਜੇ ਹੀ ਪਾਸੇ Haryana ਦੇ ਗੁਰੂ ਘਰਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਬੇਅਦਬੀ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਸਿੱਖ ਸੰਗਤ ਦੇ ਮਨ ਦੇ ਵਿੱਚ ਰੋਸ ਹੈ। ਦਰਅਸਲ, ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਅਤੇ ਹੋਰ ਅਧਿਕਾਰੀਆਂ ਨੂੰ Haryana ਦੇ ਗੁਰਦੁਆਰਾ ਸਾਹਿਬਾਨਾਂ 'ਚ ਠਹਿਰਾਇਆ ਗਿਆ। ਜਦੋਂ ਸੰਗਤ ਨੂੰ ਜਾਣਕਾਰੀ ਮਿਲੀ ਤਾਂ ਗੁਰਦੁਆਰਾ ਪੰਜੋਖੜਾ ਸਾਹਿਬ ਜਾ ਤਲਾਸ਼ੀ ਲਈ ਗਈ। ਇਲਜ਼ਾਮ ਨੇ ਕਿ ਇੱਥੋਂ ਸ਼ਰਾਬ ਦੀਆਂ ਬੋਤਲਾਂ ਤੇ ਕਈ ਹੋਰ ਇਤਰਾਜ਼ਯੋਗ ਚੀਜ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਤੇ ਸੰਗਤ ਦੇ ਦਰਮਿਆਨ ਤਕਰਾਰ ਵੀ ਹੋਈ।
हमारे भाई है, हम वर्दी उतार के पूरी फैमिली
12 तरीक से रह रहे हैं जी, किसी का कोई आधार कार्ड नहीं, किसी का कुछ नहीं है।
कोई बैर नहीं है।
मानो का सरकार जहाँ मर्जी उसका मौका हो जी, आप लियान का पूरा घेर रहे हैं इन्नू।
अपने उसमें रखो जी, अपनी वर्दी के लिए हम अपने थाने में ले जाओ।
ਇਸ ਬਾਬਤ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪਿਛਲੇ ਕਿਸਾਨ ਅੰਦੋਲਨ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Haryana ਦੇ ਗੁਰਦੁਆਰਾ ਸਾਹਿਬਾਨਾਂ ਤੋਂ ਕਿਸਾਨ ਅੰਦੋਲਨ 'ਚ ਲੰਗਰ ਤੇ ਹੋਰ ਸਾਜੋ ਸਮਾਨ ਮੁਹੱਈਆ ਕਰਵਾਇਆ ਗਿਆ, ਕਿਉਂਕਿ ਗੁਰਦੁਆਰਾ ਸਾਹਿਬਾਨ ਸਿੱਖ ਸ਼ਕਤੀ ਦਾ ਸਰੋਤ ਨੇ। ਉਸ ਤੋਂ ਬਾਅਦ Haryana ਸਰਕਾਰ ਨੇ ਆਪਣੀ ਵੱਖਰੀ ਕਮੇਟੀ ਬਣਾ ਕੇ ਬਿਨਾਂ ਗੁਰਦੁਆਰਾ ਐਕਟ 1925 ਦੇ ਵਿੱਚ ਤਰਮੀਮ ਕਰਵਾਇਆਂ ਗੈਰ ਕਾਨੂੰਨੀ ਤੌਰ ਤੇ ਪੁਲਿਸ ਦੀ ਸਹਾਇਤਾ ਨਾਲ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਪਾਸੋਂ ਖੋਹ ਲਿਆ। ਕੁਝ ਅਖੌਤੀ ਪੰਥਕਾਂ ਨੇ ਇਸ ਤੇ Haryana ਸਰਕਾਰ ਦੀ ਇਸ ਕਾਰਵਾਈ ਦੀ ਖੁਸ਼ੀ ਮਨਾਈ ਤੇ ਕਈਆਂ ਨੇ ਮੌਨ ਧਾਰ ਲਿਆ। ਨਤੀਜਾ, ਅੱਜ Haryana ਦੇ ਉਹਨਾਂ ਗੁਰਦੁਆਰਿਆਂ 'ਚ ਕਿਸਾਨਾਂ ਦੀ ਬਜਾਏ ਹਰਿਆਣੇ ਦੀ ਪੁਲਿਸ ਨੂੰ ਰਿਹਾਇਸ਼ ਤੇ ਲੰਗਰ ਮਿਲ ਰਿਹਾ ਹੈ ਅਤੇ ਇਹਨਾਂ ਪਾਸੋਂ ਸਿੱਖ ਧਰਮ ਵਿਰੋਧੀ ਵਸਤੂਆਂ ਵੀ ਸਿੱਖ ਨੌਜਵਾਨਾਂ ਨੇ ਬਰਾਮਦ ਕੀਤੀਆਂ ਨੇ। ਇਸ ਤੋਂ ਵੱਧ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਜਥੇਦਾਰ ਨੇ ਸਖਤ ਇਤਰਾਜ਼ ਜਤਾਇਆ ਤੇ ਇਧਰ SGPC ਨੇ ਵੀ ਕਰੜਾ ਰੁਖ ਅਖਤਿਆਰ ਕੀਤਾ ਹੈ।
ਖਾਲਸਾ ਪੰਥ ਲਈ ਇੱਕ ਬਹੁਤ ਵੱਡੀ ਚੁਣੌਤੀ ਜਿਹੜੀ ਸਾਡੇ ਸਾਹਮਣੇ ਆਈ ਆ ਔਰ ਇਹ ਗੱਲ ਬੜੀ ਸ਼ਰਮਨਾਕ ਹੈਗੀ ਕਿ Haryana ਕਮੇਟੀ ਦੇ ਮੌਜੂਦਾ ਪ੍ਰਬੰਧਕਾਂ ਵੱਲੋਂ ਕਿਸਾਨੀ ਮੋਰਚੇ ਦੇ ਖਿਲਾਫ ਜਿਹੜੀਆਂ ਹਰਿਆਣੇ ਦੀਆਂ ਪੈਰਾਮਿਲਟਰੀ ਫੋਰਸਸ ਨੇ, ਉਹਨਾਂ ਨੂੰ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਔਰ ਪੰਜੋਖੜਾ ਸਾਹਿਬ, ਇਹਨਾਂ ਸਥਾਨਾਂ ਦੇ ਉੱਤੇ ਠਹਿਰਾਇਆ ਗਿਆ ਔਰ ਉੱਥੇ ਇਹਨਾਂ ਪੈਰਾਮਿਲਟਰੀ ਫੋਰਸਸ ਦੇ ਜਿਹੜੇ ਜਵਾਨ ਨੇ ਉੱਥੇ ਰਹੇ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਜਾਂ ਸਰਾਵਾਂ ਦੇ ਵਿੱਚ ਸ਼ਰਾਬ ਦਾ, ਜਰਦੇ ਦਾ, ਸਿਗਰਟਾਂ ਬੀੜੀਆਂ ਦਾ ਇਸਤੇਮਾਲ ਕੀਤਾ ਔਰ ਜਿਹੜੀ ਸ਼ੇਵਿੰਗ ਕਰਨ ਵਾਲੇ ਜਿਹੜਾ ਸਮਾਨ ਆ ਉੱਥੋਂ ਬਰਾਮਦ ਕੀਤਾ ਗਿਆ। ਸੰਗਤਾਂ ਦੇ ਰੋਹ ਤੋਂ ਬਾਅਦ, ਸੰਗਤਾਂ ਦੇ ਵਿਰੋਧ ਤੋਂ ਬਾਅਦ ਅੰਬਾਲਾ ਦੇ ਗੁਰਦੁਆਰਾ ਮੰਜੀ ਸਾਹਿਬ ਤੋਂ ਤਾਂ ਉੱਥੋਂ ਜਿਹੜੀਆਂ ਪੈਰਾਮਿਲਟਰੀ ਫੋਰਸਸ ਹੈਗੀਆਂ ਉਹਨਾਂ ਨੂੰ ਹਟਾ ਦਿੱਤਾ ਗਿਆ, ਪਰ ਪੰਜੋਖੜਾ ਸਾਹਿਬ ਜਿਹੜਾ ਹੈਗਾ ਉੱਥੇ ਅੱਜ ਵੀ ਜਿਹੜੀਆਂ ਸੰਗਤਾਂ ਨੇ ਉਹ ਇਸ ਗੱਲ ਦੇ ਖਿਲਾਫ ਧਰਨਾ ਲਾ ਕੇ ਬੈਠੀਆਂ ਨੇ ਔਰ ਵੱਡੀ ਗਿਣਤੀ ਵਿੱਚ ਆਲੇ ਦੁਆਲੇ ਦੇ ਪਿੰਡਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਅੰਬਾਲਾ ਦੇ ਜਿਹੜਾ ਪੰਜੋਖੜਾ ਸਾਹਿਬ ਗੁਰਦੁਆਰਾ ਉੱਥੇ ਪਹੁੰਚ ਰਹੀਆਂ ਨੇ ਔਰ ਉੱਥੋਂ ਸੰਗਤਾਂ ਨੂੰ ਕੱਢਣ ਲਈ ਜਿਹੜਾ ਹੈਗਾ ਪ੍ਰਬੰਧਕਾਂ ਦੀ ਸ਼ਹਿ ਦੇ ਉੱਤੇ ਜਿਹੜਾ ਉੱਥੇ ਦੀ Police ਹੈਗੀ ਆ ਉਹ ਅੱਜ ਖੱਟੜ ਸਰਕਾਰ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਉੱਤੇ ਜਿਹੜਾ ਜ਼ਬਰਦਸਤੀ ਕਰਨ ਨੂੰ ਤਿਆਰ ਬੈਠੀ ਹੈ। ਮੈਂ ਸਮਝਦਾ ਕਿ ਇਹ ਸਾਨੂੰ ਬਹੁਤ ਵੱਡੀ ਚੁਣੌਤੀ ਹੈ ਖਾਲਸਾ ਪੰਥ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੀ ਹੈ ਔਰ ਹਰਿਆਣੇ ਦੀ ਸੰਗਤ ਨੂੰ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਉਹਨਾਂ ਦੇ ਨਾਲ ਖੜੀ ਹੈ ਔਰ ਮੈਂ ਸਮਝਦਾ ਕਿ ਜਿਹੜੀ ਖੱਟੜ ਸਰਕਾਰ ਹੈ ਉਹਨੂੰ ਆਪਣੀਆਂ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਗੁਰਦੁਆਰਾ ਸਾਹਿਬ ਜਿਹੜੇ ਨੇ ਉਹਦੇ ਵਿੱਚ ਜਿਹੜੀ ਮਰਿਆਦਾ ਹੈਗੀ ਆ ਉਹ ਇਸ ਕਮੇਟੀ ਨੇ ਪੂਰਨ ਰੂਪ ਵਿੱਚ ਭੰਗ ਕੀਤੀ ਆ, ਉਹਦੇ ਲਈ ਇਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਣਾ ਚਾਹੀਦਾ।